ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Dhiman CSC Cafe channel ਦੇ ਵਿੱਚ। ਅੱਜ ਬਈ ਆਪਾਂ ਇੱਕ ਜਿਹੜੀ ਗਰੁੱਪ ਡੀ ਦੀਆਂ 8 ਆਫ 2025 ਰਾਹੀਂ ਸੇਵਾਦਾਰ ਤੇ ਚੌਂਕੀਦਾਰ ਦੀਆਂ ਪੋਸਟਾਂ ਆਈਆਂ ਹੋਈਆਂ ਸੀ 368, ਜਿਨ੍ਹਾਂ ਦੀ ਗਿਣਤੀ ਸੀ, ਉਹਦੇ ਵਿੱਚ ਇੱਕ ਸੋਧ ਹੋਈ ਹੈ ਬਈ। ਇੱਕ ਤਾਂ ਬਈ ਉਹਨਾਂ ਦੀ ਜਿਹੜੀ ਤਰੀਕ ਹੈ ਭਰਨ ਦੀ ਪੋਸਟਾਂ ਨੂੰ, ਉਹ ਵਧਾ ਦਿੱਤੀ ਗਈ ਹੈ ਤੇ ਉਹਦੇ ਵਿੱਚ ਬਈ 38 ਪੋਸਟਾਂ ਹੋਰ ਵਧਾ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਬਈ ਜਾਣਕਾਰੀ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਪ੍ਰੋਪਰ ਦੇਵਾਂਗੇ ਵੀ ਕਿਹੜੀ ਕਿਹੜੀ ਪੋਸਟ ਦੇ ਵਿੱਚ ਆਪਣਾ ਕਿੰਨੀਆਂ ਪੋਸਟਾਂ ਦਾ ਵਾਧਾ ਹੋਇਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਦੇਖ ਲਈਏ ਬਈ ਇਹਨਾਂ ਦੀ, ਦੇਖੋ ਆ 4/12/2025 ਤੋਂ ਇਹ ਪੋਸਟਾਂ ਨੇ ਜਿਹੜੀਆਂ ਸ਼ੁਰੂ ਹੋਈਆਂ ਨੇ ਭਰਨੀਆਂ ਤੇ ਲਾਸਟ ਡੇਟ ਇਹਨਾਂ ਦੀ 27/12/2025 ਰੱਖੀ ਗਈ ਸੀ ਜਿਹੜੀ, ਤੇ ਫੀਸ ਭਰਨ ਦੀ ਡੇਟ ਹੈ ਬਈ ਜਿਹੜੀ ਉਹ 29/12/2025 ਨਿਸ਼ਚਿਤ ਕੀਤੀ ਗਈ ਸੀ, ਠੀਕ ਹੈ। ਤੇ ਆਹ 2 ਨੰਬਰ ਪੁਆਇੰਟ ਪੜ੍ਹੋ ਬਈ, ਇੱਥੇ ਦੱਸਿਆ ਜਾਂਦਾ ਹੈ ਕਿ ਡਿਪਟੀ ਕਮਿਸ਼ਨਰ ਫਰੀਦਕੋਟ ਤੋਂ 33 ਸੇਵਾਦਾਰ ਦੀਆਂ ਜਿਹੜੀਆਂ ਪੋਸਟਾਂ ਨੇ ਅਤੇ ਕਾਨੂੰਨੀ ਅਤੇ ਵਿਧਾਨਿਕ ਕਾਰ ਵਿਹਾਰ ਵਿਭਾਗ ਤੋਂ 5 ਸੇਵਾਦਾਰ ਦੀਆਂ ਅਸਾਮੀਆਂ, ਯਾਨੀ ਕਿ ਟੋਟਲ 38 ਪੋਸਟਾਂ ਨੇ ਜਿਹੜੀਆਂ ਉਹ ਵਧਾ ਦਿੱਤੀਆਂ ਗਈਆਂ ਨੇ। ਤੇ ਕਿਹੜੇ ਮਤਲਬ ਵੰਡੀਆਂ ਕਿਵੇਂ ਜਾਣਗੀਆਂ ਬਈ, ਉਹਨਾਂ ਦੀ ਗਿਣਤੀ ਤੁਸੀਂ ਇੱਥੇ ਨੀਚੇ ਦੇਖ ਸਕਦੇ ਹੋ, ਆਹ ਦਿੱਤਾ ਹੈ ਇਹਨਾਂ ਨੇ ਬਈ। ਪਹਿਲਾਂ 33 ਸੇਵਾਦਾਰ ਨੇ ਜਿਹੜੇ ਹਨਾ, ਉਹਨਾਂ ਨੂੰ ਦੇਖ ਲਓ ਬਈ, ਜਿਵੇਂ ਜਰਨਲ ਨੂੰ 15 ਮਿਲੇ ਨੇ ਉਹਦੇ ਵਿੱਚੋਂ, ਠੀਕ ਹੈ ਨਾ, ਤੇ 5 ਵੈਕੈਂਸੀਆਂ ਨੇ ਜਿਹੜੀਆਂ ਉਹ ਕੁੜੀਆਂ ਲਈ ਰਾਖਵੀਆਂ ਨੇ, ਠੀਕ ਹੈ। SC RO ਨੂੰ ਇੱਕ ਇੱਕ ਮਿਲਿਆ ਬਾਈ, ਇੱਕ ਕੁੜੀ ਨੂੰ, ਇੱਕ ਮੁੰਡੇ ਨੂੰ, ਠੀਕ ਹੈ। ਤੇ BC ਦੀ ਮਿਲੀਆਂ ਨੇ ਬਾਈ, BC 3 ਪੋਸਟਾਂ ਤੇ ਇੱਕ ਕੁੜੀ ਲਈ ਰਾਖਵੀਆਂ ਬਈ, ਠੀਕ ਹੈ। ਐਕਸ ਸਰਵਿਸਮੈਨ ਜਰਨਲ ਦੀਆਂ ਨੇ ਜਿਹੜੀਆਂ ਉਹ 4 ਪੋਸਟਾਂ ਨੇ ਤੇ ਇਹਦੇ 'ਚ ਇੱਕ ਪੋਸਟ ਕੁੜੀ ਲਈ ਬਈ ਰਾਖਵੀਂ ਹੈ ਨਾ। ਇਸੇ ਤਰ੍ਹਾਂ ਹੀ ਬਈ ਸਾਰੀਆਂ ਕੈਟਾਗਰੀਆਂ ਆਪਣੀਆਂ ਸਪੋਰਟਸ ਹਨਾ ਜਾਂ ਫਿਜ਼ੀਕਲ ਹੈਂਡੀਕੈਪਟ ਲਈ ਜਿਵੇਂ ਸਾਰੀਆਂ ਦਿੱਤੀਆਂ ਹੋਈਆਂ ਨੇ, ਠੀਕ ਹੈ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ ਤਾਂ ਜੋ ਅੱਗੇ ਭਵਿੱਖ ਦੇ ਵਿੱਚ ਤੁਹਾਨੂੰ ਜਦੋਂ ਕੋਈ ਪ੍ਰੈਫਰੈਂਸ ਵਗੈਰਾ ਇਹਦੀ ਭਰਾਉਣਗੇ ਬਈ, ਉਦੋਂ ਤੁਹਾਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ। ਅੱਗੇ ਬਈ ਇਸੇ ਤਰ੍ਹਾਂ 5 ਅਸਾਮੀਆਂ ਨੇ ਜਿਹੜੀਆਂ ਅਲੱਗ ਤੋਂ ਆਈਆਂ ਨੇ, ਉਹਨਾਂ ਨੂੰ ਬਈ ਜਰਨਲ ਨੂੰ 2 ਮਿਲੀਆਂ ਨੇ ਤੇ 3 ਬਈ ਇੱਕ SC MB ਨੂੰ, ਇੱਕ ਐਕਸ ਸਰਵਿਸਮੈਨ ਜਰਨਲ ਨੂੰ, ਇੱਕ EWS ਨੂੰ ਮਿਲੀ ਹੈ ਬਈ, ਠੀਕ ਹੈ। ਇਹਦੇ ਚੋਂ ਬਈ 2 ਪੋਸਟਾਂ ਨੇ ਜਿਹੜੀਆਂ ਇਹ ਕੁੜੀਆਂ ਲਈ ਰਾਖਵੀਆਂ ਨੇ। ਬਾਕੀ ਬਈ ਆਹ ਦੇਖੋ, ਇਸ਼ਤਿਹਾਰ ਨੰਬਰ 8/25 ਵਿੱਚ 38 ਅਸਾਮੀਆਂ ਦੇਖੋ ਉਹਨਾਂ ਨੇ ਲਿਖਿਆ ਹੈ, ਨਵੀਆਂ ਅਸਾਮੀਆਂ ਜਿਹੜੀਆਂ ਸ਼ਾਮਲ ਕੀਤੀਆਂ ਜਾਂਦੀਆਂ ਨੇ, ਜਿਹਦੇ ਨਾਲ ਬਈ ਇਹਨਾਂ ਦੀ ਕੁੱਲ ਗਿਣਤੀ ਹੈ ਬਈ ਉਹ 406 ਹੋ ਚੁੱਕੀ ਹੈ ਹੁਣ ਹਨਾ। ਪਹਿਲਾਂ ਇਹ 368 ਪੋਸਟਾਂ ਸੀਗੀਆਂ।
ਤੇ ਦੂਜਾ ਬਈ ਜਿਹੜੀ ਆ 4 ਨੰਬਰ ਪੁਆਇੰਟ ਦੇ ਵਿੱਚ ਪੜ੍ਹੋ ਆਪਾਂ ਇਹਦੀ, ਕਹਿੰਦਾ ਆਨਲਾਈਨ ਅਪਲਾਈ ਕਰਨ ਦੀ ਮਿਤੀ ਵਿੱਚ ਵਾਧਾ ਕੀਤਾ ਜਾਂਦਾ ਹੈ ਤੇ 3/1/2026 ਤੱਕ ਹੁਣ ਬਈ ਇਹਦੀ ਜਿਹੜੀ ਆਖਰੀ ਮਿਤੀ ਕਰ ਦਿੱਤੀ ਗਈ ਹੈ ਤੇ ਜਿਹੜੀ ਇਹਦੀ ਫੀਸ ਭਰਨ ਦੀ ਮਿਤੀ ਹੈ ਬਈ ਉਹ 5/1/2026 ਕਰ ਦਿੱਤੀ ਗਈ ਹੈ। ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹ ਇਸ਼ਤਿਹਾਰ ਦੀ ਹੋਰ ਤਾਜ਼ਾ ਜਾਣਕਾਰੀ ਲਈ ਸਮੇਂ-ਸਮੇਂ ਤੇ ਬੋਰਡ ਦੀ ਵੈਬਸਾਈਟ ਹੈ ਜਿਹੜੀ ਉਹ ਚੈੱਕ ਕਰਦੇ ਰਹਿਣ। ਧੰਨਵਾਦ ਜੀ, ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।